ਸਿੰਘ ਹੈ ਜੀ।
ਪਿੰਡ ਕਿਹੜਾ ਹੈ?
ਨੰਗਲਾ ਜੀ। ਇਹ ਤਾਂ ਜੀ ਸਾਨੂੰ ਤਾਂ ਤੜਕੇ ਮੈਂ 3 ਵਜੇ ਪਿਸ਼ਾਬ ਕਰਨ ਉੱਠਿਆ ਸੀ, ਉਦੋਂ ਮੇਮਣਾ ਮਿਣਕਿਆ ਸੀਗਾ। ਬਸ ਮੈਂ ਦੇਖਣ ਆਇਆ ਇੱਥੇ, ਇਹ ਸਾਰੀਆਂ ਬਾਹਰ ਬੈਠੀਆਂ ਸੀ ਤੇ ਮੈਂ ਜਾ ਕੇ ਬੈਟਰੀ ਲਿਆ ਕੇ ਜਦੋਂ ਇਹਨਾਂ ਨੂੰ ਦੁਬਾਰੇ ਦੇਖਣ ਗਿਆ ਤੇ ਉਹ ਅੰਦਰ ਬੱਕਰੀ ਇੱਕ ਖਾਧੀ ਪਈ ਸੀ, ਦੋ ਆ ਮਰੀਆਂ ਪਈਆਂ ਸੀ, ਦੂਜੇ ਸੈਂਕਦੇ ਜਿਹੇ ਸੀਗੇ ਤੇ ਆਹੀ ਕਾਰਨ ਬਣਿਆ। ਚੀਜ਼ ਕੋਈ ਨਹੀਂ ਸੀ ਮੈਨੂੰ ਦਿਸੀ ਵੀ ਜਾਂ ਕੋਈ ਕੁੱਤਾ ਜਾਂ ਕੋਈ ਹੋਰ ਜਾਨਵਰ ਅੰਦਰ। ਇਹਨਾਂ ਦਾ ਦੇਖੋ ਜੀ ਹੁਣ ਕੀ ਕਹਿ ਸਕਦੇ ਆ, ਇਹ ਤਾਂ ਜੰਗਲਾਤ ਮਹਿਕਮੇ ਹੀ ਦੱਸਣਗੇ ਵੀ ਕੀ ਕੁਛ ਹੈ, ਵੀ ਜੰਗਲੀ ਜਾਨਵਰ ਹੀ ਹੋ ਸਕਦਾ।
ਮਹਿਕਮੇ ਨੂੰ ਬੁਲਾਇਆ ਤੁਸੀਂ ਜੀ?
ਹਾਂ, ਮਹਿਕਮਾ ਬੁਲਾਇਆ ਜੀ।
ਪੁਲਿਸ ਨੂੰ ਇਤਲਾਹ ਕਰੀ ਹੋਈ ਹੈ ਜੀ ਇਹਦੀ?
ਹਾਂ, ਪੁਲਿਸ ਨੂੰ
ਪੁਲਿਸ ਵਾਲੇ ਆ ਗਏ ਜੀ, ਮੌਕਾ ਵੇਖ ਗਏ ਵਿਚਾਰੇ।
ਤਲਾਹ ਕਰੀ ਜੀ।
ਅੱਛਾ, ਮੌਕਾ ਦੇ ਗਏ।
ਹਾਂ, SHO ਵੀ ਆ ਗਿਆ Talwandi Sabo, SI ਵੀ ਆ ਗਿਆ ਜੀ ਸਿੰਘ ਵਾਲਾ, ਸਾਰੇ ਵੇਖ ਗਏ ਮੌਕਾ।
ਹਾਂਜੀ ਹਾਂਜੀ।
ਇਹ ਟੋਟਲ ਕਿੰਨੀਆਂ ਬੱਕਰੀਆਂ ਸੀਗੀਆਂ ਜੀ?
ਇਹ 7 ਸੀਗੀਆਂ ਜੀ।
ਸੱਤਾਂ ਵਿੱਚੋਂ ਤਿੰਨ ਮਰ ਗਈਆਂ ਜੀ?
ਸੱਤਾਂ 'ਚੋਂ ਤਿੰਨ ਚਾਰ ਹੀ ਮਰੀਆਂ ਸਮਝੋ ਜੀ।
ਅੱਛਾ, ਦੂਜੇ ਸਹਿਕ ਰਹੀਆਂ ਨੇ
ਹਾਂ
ਹਾਂ,
ਉਧਰ।
ਹਾਂ ਹਾਂ।
ਦੂਜਾ ਵੀ ਫੱਟੜਾ ਸਾਰੀਆਂ ਉਹ ਪਈਆਂ
ਦੂਜੀਆਂ ਵੀ ਫੱਟੜੀ ਹੈ ਜੀ, ਉਹਨਾਂ ਦਾ ਵੀ ਦੇਖੋ ਹੁਣ ਕੀ ਪਤਾ।
ਸੱਤੇ ਦੇ ਸੱਤੇ ਜਾਂ ਮਤਲਬ ਜ਼ਖਮੀ ਸਾਰੀਆਂ ਹੋਈਆਂ ਜੀ, ਦੂਜੀਆਂ ਜਿਹੜੀਆਂ ਬਚੀਆਂ ਨੇ।
ਹਾਂ, ਜ਼ਖਮੀ ਸਾਰੀਆਂ ਹੋਈਆਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਦੇਖੋ ਜੀ, ਜੇ ਇਹਨਾਂ ਦੀ ਮਰਜ਼ੀ ਹੈ, ਹੁਣ ਕੁਛ ਲੱਖ ਡੂਢ ਲੱਖ ਦਾ ਨੁਕਸਾਨ ਹੋ ਰਿਹਾ, ਜੇ ਕੁਛ ਕਰਨਗੇ ਤਾਂ ਕੁਝ। ਬਾਕੀ ਗਾਹਾਂ ਵਾਸਤੇ ਵੀ ਹੁਣ ਕੋਈ ਹੋਰ ਨੁਕਸਾਨ ਵੀ ਹੋ ਸਕਦਾ ਹੈ ਵੱਡੇ ਜਾਨਵਰ ਦਾ। ਇਹ ਤਾਂ ਇਹਨਾਂ ਨੂੰ ਮਾੜੀ ਮੋਟੀ ਚੌਕਸੀ ਵਰਤਣੀ ਚਾਹੀਦੀ ਹੈ ਮਹਿਕਮੇ ਨੂੰ, ਜਾਂ ਕੋਈ ਬੰਦੇ ਦੇਣ ਜਾਂ ਭਾਈ ਆਪਦੀ ਕੋਈ ਪੜਤਾਲ ਕਰਨ ਲਵੇ ਲਾਉਣੇ ਪਿੰਡਾਂ 'ਚ ਜਾਂ ਪਿੰਡ 'ਚ ਸਾਰੀ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਮੇਰਾ ਨਾਂ ਹਰਮੰਦਰ ਸਿੰਘ ਜਥੇਦਾਰ ਜੀ। ਇੱਥੇ ਜੀ ਅਸੀਂ ਆ ਕੇ ਦੇਖਿਆ ਤਾਂ ਤਿੰਨ ਚਾਰ ਬੱਕਰੀਆਂ ਤਾਂ ਮਰੀਆਂ ਪਈਆਂ ਤੇ ਤਿੰਨ ਫੱਟੜ ਹੈ ਤੇ ਇੱਕ ਅੱਧੀ ਕੁ ਖਾਧੀ ਪਈ ਹੈ, ਦੂਜੀਆਂ ਦੇ ਸਾਰਿਆਂ ਦੇ ਚੰਡ ਕੀਤੇ ਹੋਏ ਹੈ। ਤੇ ਜਿਹੜੀਆਂ ਇਹ ਮਰੀਆਂ ਬੱਕਰੀਆਂ ਕਿਸੇ ਜਾਨਵਰ ਨੇ ਮਾਰੀਆਂ ਤਾਂ ਇਹ ਘੰਡ ਤੋਂ ਮਾਰੀਆਂ, ਸਾਰੀਆਂ ਦੇ ਘੰਡ ਦੱਬੇ ਹੋਏ ਹੈ। ਵੀ ਸਾਨੂੰ ਉੱਥੋਂ ਸ਼ੱਕ ਪੈਂਦਾ ਵੀ ਇਹ ਕੋਈ ਜੰਗਲੀ ਜਾਨਵਰ ਹੈ। ਮਹਿਕਮਾ ਵੀ ਬੁਲਾ ਰੱਖਿਆ ਤੇ ਪੁਲਿਸ ਪ੍ਰਸ਼ਾਸਨ ਵੀ ਆਇਆ ਹੋਇਆ। ਹੁਣ ਇਹਨਾਂ ਨੇ ਡਾਕਟਰ ਸੱਦੇ ਹੈ ਬੀੜ ਤਲਾ ਤੋਂ, ਜੰਗਲਾਤ ਮਹਿਕਮੇ ਨੇ, ਤੇ ਉਹ ਆ ਕੇ ਦੱਸਣਗੇ ਵੀ ਕੀ ਜਾਨਵਰ ਹੈ।
ਜੰਗਲਾਤ ਵਾਲਾ ਜੀ।
ਪੈੜਾਂ ਪੂੜਾਂ ਜਾਨਵਰ ਦੀਆਂ ਦੱਬੀਆਂ ਹੋਈਆਂ ਤੇ ਸਾਰਾ ਪਿੰਡ ਇਕੱਠਾ ਹੋਇਆ। ਪਰਿਵਾਰ ਵਾਸਤੇ ਜੀ 2 ਲੱਖ ਰੁਪਏ ਵਾਂਗੂ ਨੁਕਸਾਨ ਹੋ ਗਿਆ। 40-50 ਹਜ਼ਾਰ ਦੀ ਬੱਕਰੀ ਬਣਦੀ ਹੈ ਊਂ ਤਾਂ, ਜੇ ਅਸੀਂ ਘੱਟ ਤੋਂ ਘੱਟ ਵੀ ਲਾਈਏ ਤਾਂ 2 ਲੱਖ ਤੋਂ ਉੱਪਰ ਉੱਪਰ ਹੀ ਹੈ ਨੁਕਸਾਨ ਤਾਂ ਇਹਨਾਂ ਦਾ। ਤੇ ਬੀਟਲ ਵੱਡੀਆਂ ਬੱਕਰੀਆਂ ਤੇ ਮਸਾਂ ਵਿਚਾਰੇ ਨੇ ਆਪਦਾ ਟਾਈਮ ਪਾਸ ਕਰਨ ਜੋਗਾ ਉਹ ਕਰਿਆ ਸੀ ਤੇ ਗੱਭਣਾਂ ਬੱਕਰੀਆਂ ਸੀ ਸਾਰੀਆਂ ਹੀ।
ਬੀਟਲ ਬੱਕਰੀਆਂ ਸੀ ਵੱਡੀਆਂ ਜੀ ਇਹਦੀਆਂ ਸਾਰੀਆਂ, ਤਕਰੀਬਨ ਸਾਰੀਆਂ ਹੀ ਗੱਭਣਾਂ ਜੀ ਇਹ।
ਤੇ ਇਹਨਾਂ ਨੂੰ ਕੋਈ ਨਾ ਕੋਈ ਮਹਿਕਮਾ ਵੀ ਜਾਂ ਸਰਕਾਰ ਵੀ ਇਹਨਾਂ ਦੀ ਮਦਦ ਕਰੇ, ਜੋ ਕਿ ਇਹਨਾਂ ਦਾ ਵਿਚਾਰਿਆਂ ਦਾ ਗਾਹਾਂ ਰੁਜ਼ਗਾਰ ਆਪਦਾ ਹੋਰ ਤੋਰਨ।
ਬਾਕੀ ਪਿੰਡ 'ਚ ਵੀ ਨਾ ਮਾੜੀ ਨੁਕਸਾਨ ਕੋਈ ਹੋਰ ਹੋ ਜਾਏ, ਇਹਦੀ ਦੇਖਭਾਲ ਰੱਖਣੀ ਚਾਹੀਦੀ ਹੈ।
ਬਾਕੀ ਇਹ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਵੀ ਇਹਦਾ ਜਾਨਵਰ ਜਿਹੜਾ ਵੀ ਹੈ ਕੁਛ ਵੀ, ਇਹਦੀ ਛੇਤੀ ਤੋਂ ਛੇਤੀ ਪੜਤਾਲ ਕਰਕੇ ਪਤਾ ਲਾਉਣ ਤੇ ਜੇ ਕੋਈ ਜਾਨਵਰ ਜੰਗਲੀ ਹੈ ਤਾਂ ਉਹਨੂੰ ਫੜਨ, ਕਿਉਂਕਿ ਗਾਹਾਂ ਪਿੰਡ 'ਚ ਹੋਰ ਨੁਕਸਾਨ ਵੀ ਨਾ ਹੋਵੇ। ਬਾਈ ਚਾਂਸ ਕੋਈ ਬੰਦੇ ਦਾ ਨੁਕਸਾਨ ਹੋ ਸਕਦਾ ਪਾਣੀ ਧਾਣੀ 'ਤੇ ਗਏ ਦਾ, ਜਾਂ ਪਿੰਡ 'ਚ ਕੋਈ ਗਲੀ 'ਚ ਤੁਰਿਆ ਆਉਂਦਾ, ਮੂਹਰੋਂ ਇਹੋ ਜਿਹਾ ਜਾਨਵਰ ਆ ਜੇ ਤਾਂ ਉਹ ਵੀ ਬੰਦੇ ਦਾ ਨੁਕਸਾਨ ਕਰ ਸਕਦਾ। ਤੇ ਜਦੋਂ ਘਰਾਂ 'ਚ ਹੀ ਵੜ ਗਿਆ ਤਾਂ ਫਿਰ ਅੰਦਰ ਪਿਆ ਨੂੰ ਵੀ ਇਹ ਨੁਕਸਾਨ ਬੰਦੇ ਦਾ ਕਰ ਸਕਦਾ ਜਾਨਵਰ। ਅੱਜ ਬੱਕਰੀਆਂ ਦਾ ਕਰ ਗਿਆ, ਕੱਲ੍ਹ ਨੂੰ ਜੇ ਕੋਈ ਬੰਦਾ ਕਿਸੇ ਦਾ ਬਾਹਰ ਖੁੱਲ੍ਹਾ ਅੰਦਰ ਪਿਆ ਤਾਂ ਸੁੱਤੇ ਪਏ ਨੂੰ ਜਾ ਕੇ ਦੱਬ ਲੂਗਾ, ਉੱਥੇ ਵੀ ਮਾਰ ਸਕਦਾ।
10 ਪਿੰਡਾਂ ਦੇ ਵਿੱਚ ਸਾਰੀ ਲੌਸਮੈਂਟ ਹੋ ਗਈ, ਸਾਰਾ ਦਹਿਸ਼ਤ ਪੈ ਰਹੀ ਹੈ।
ਇਹ ਦਹਿਸ਼ਤ ਹੀ ਹੈ ਜੀ ਇੱਕ ਬਹੁਤ ਜ਼ਿਆਦਾ, ਤਾਂ ਖਤਰਨਾਕ ਕੰਮ ਹੋ ਗਿਆ। ਜਿੰਨਾ ਚਿਰ ਇਹ ਚੀਜ਼ ਦਾ ਪੜਤਾਲ ਨਹੀਂ ਹੁੰਦੀ ਤੇ ਫੜੀ ਨਹੀਂ ਜਾਂਦੀ ਚੀਜ਼।
ਗੁਰਦੀਪ ਸਿੰਘ ਹੈ ਜੀ, ਮੈਂ ਬਲਾਕ ਅਫਸਰ ਹਾਂ ਇੱਥੇ ਫੋਰੈਸਟ ਡਿਪਾਰਟਮੈਂਟ। ਇਹ ਤਾਂ ਜੀ ਹੁਣ ਆਪਾਂ ਪੈੜਾਂ ਹੀ ਦੇਖੀਆਂ, ਪੈੜਾਂ ਦੇਖ ਕੇ ਤਾਂ ਜਾਨਵਰ ਤਾਂ ਕੋਈ ਜੰਗਲੀ ਲੱਗਦਾ ਪੈੜਾਂ ਦੇ ਹਿਸਾਬ ਤੇ, ਪਰ ਉਹ ਕੋਈ ਕਲੀਅਰ ਨਹੀਂ ਕਰ ਸਕਦੇ ਆਪਾਂ ਵੀ ਇਹ ਲੈਪੜ ਹੈ ਜਾਂ ਕੋਈ ਹੋਰ ਹੈ, ਕੋਈ ਜੰਗਲੀ ਸੂਰ ਹੈ, ਕੁਛ ਵੀ ਹੋ ਸਕਦਾ ਹੈ। ਪਰ ਉਹਦਾ ਆਪਾਂ ਹਲੇ ਜਿੰਨਾ ਚਿਰ ਆਪਾਂ ਨੂੰ ਕੋਈ ਦਿਖਾਈ ਨਹੀਂ ਦਿੰਦਾ ਜਾਂ ਕੋਈ ਕੈਮਰੇ 'ਚ ਦਿਖਦਾ ਜਾਂ ਕਿਤੇ ਵੀ ਆਪਣੀ ਕੋਈ ਉਹਨੂੰ ਦੇਖਿਆ ਹੁੰਦਾ ਕਿ ਫਿਰ ਤਾਂ ਆਪਾਂ ਕਹਿ ਸਕਦੇ ਸੀ। ਵੈਸੇ ਸਾਡੇ ਕੋਲੇ ਉੱਥੇ ਚਿੜੀਆ ਘਰ 'ਚ ਹੈਗੇ ਡਾਕਟਰ ਨੇ ਇੱਕ ਪ੍ਰਾਈਵੇਟ, ਉਹਨਾਂ ਨੂੰ ਇਹਨਾਂ ਬਾਰੇ ਨੌਲੇਜ ਹੈਗੀ ਹੈ, ਉੱਥੇ ਲੈਪੜ ਰੱਖੇ ਹੋਏ ਨੇ, ਉਹ ਅਸੀਂ ਬੁਲਾਇਆ ਹੋਇਆ, ਗੰਨ ਹੈਗੀ ਹੈ, ਉਹ ਗੰਨ ਨਾਲ ਬੇਹੋਸ਼ ਹੋ ਜਾਂਦਾ, ਦੂਰੋਂ ਉਹਦਾ ਲੱਗ ਜਾਂਦਾ ਅਤੇ ਉਹ ਲੈ ਕੇ ਆ ਰਹੇ ਨੇ। ਜੇ ਆਪਾਂ ਨੂੰ ਕਿਤੇ ਦਿਸਦਾ ਜਾਂ ਹੋਰ ਜਿਵੇਂ ਵੀ ਆਪਣੇ ਕਾਬੂ 'ਚ ਆਉਂਦਾ ਤਾਂ ਫਿਰ ਉਹਦਾ ਆਪਾਂ ਕਰਦੇ ਇਹਨੂੰ, ਜੇ ਫੜਿਆ ਜਾਂਦਾ ਕਿਸੇ ਤਰੀਕੇ ਨਾਲ।
ਤੁਸੀਂ ਕਿਸ ਤਰ੍ਹਾਂ ਆਏ ਜੀ?
ਇੱਥੇ ਪੈੜਾਂ ਦੇਖਾਂਗੇ, ਪੈੜਾਂ ਹੈਗੀਆਂ ਇੱਥੇ ਕਈ, ਜਿਵੇਂ ਕਈ ਦਿਨਾਂ ਦੀਆਂ ਵੀ ਪੁਰਾਣੀਆਂ ਵੀ ਹੈਗੀਆਂ ਪੈੜਾਂ, ਅਤੇ ਪੈੜਾਂ ਤੋਂ ਲੱਗਦਾ ਵੀ ਇੱਥੇ ਉਹ ਜਿਵੇਂ ਹੁਣ ਸੁੰਨਾ ਥਾਂ ਆ ਗਿਆ, ਤੁਰਿਆ ਫਿਰਦਾ ਹੋਊ ਕਿਸੇ ਪਾਸੇ ਵੀ, ਜਿਵੇਂ ਰਾਤ ਨੂੰ ਦਿਨੇ ਦੁਨੇ ਤਾਂ ਹੁਣ ਜਾਂ ਰਾਤ ਨੂੰ ਇੱਥੇ ਪਾਸੇ ਫਸਲਾਂ ਹੈ, ਸਰ੍ਹੋਂ ਹੈ, ਹੋਰ ਆ, ਉਹਨਾਂ 'ਚ ਵੀ ਵੜ ਸਕਦਾ। ਕੁਛ ਨਹੀਂ ਕਹਿ ਸਕਦੇ ਹਾਲੇ ਤੱਕ ਜਿੰਨਾ ਚਿਰ ਆਪਾਂ ਨੂੰ ਕਲੀਅਰ ਦਿਖਾਈ ਦਿੰਦਾ ਵੀ ਜਾਨਵਰ ਕੀ ਹੈ ਜੀ। ਪੈੜਾਂ ਤੋਂ ਵੀ ਲੱਗਦਾ ਵੀ ਜੰਗਲੀ ਜਾਨਵਰ ਹੈ ਕੋਈ। ਹਾਂ, ਸਾਡੇ ਕੋਲ ਹੈਗੇ ਜੀ, ਪਿੰਜਰਾ ਹੈਗਾ, ਗੰਨ ਹੈਗੀ, ਗੰਨ ਨਾਲ ਬੇਹੋਸ਼ ਹੋ ਜਾਂਦਾ। ਉਹਨਾਂ 2 ਘੰਟੇ ਨੂੰ, 2-3 ਘੰਟੇ ਜੇ ਉਹ ਗੰਨ ਲੱਗ ਜਾਂਦਾ ਟੀਕਾ ਉਹ, ਤਾਂ ਉਹਨੂੰ ਬੇਹੋਸ਼ ਹੋ ਜਾਂਦਾ ਉਹ, ਤਾਂ ਫਿਰ ਉਹਨੂੰ ਜੇ ਫੜ ਲੈ ਕੇ ਫਿਰ ਆਪਾਂ ਜੂਹ 'ਚ ਲੈ ਜਾਂਗੇ ਹੈਗੇ।
ਤੁਸੀਂ ਵੀ ਕਿਡਜ਼ੀ Talwandi Sabo ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।